ਤੁਹਾਡੇ ਸਾਹਮਣੇ ਪੰਜਾਬ ਸਰਕਾਰ ਜਿਹੜੀ ਕਹਿੰਦੀ ਸੀਗੀ ਕਿ ਸਰਕਾਰ ਕਾਨੂੰਨ ਦੀ ਹੋਏਗੀ, ਇਨਸਾਫ ਦੀ ਹੋਏਗੀ, ਲੋਕਾਂ ਦੀ ਹੋਏਗੀ, ਲੋਕਾਂ ਲਈ ਕੰਮ ਕਰੇਗੀ, ਇਹ ਕਿਹਾ ਜਾ ਰਿਹਾ ਸੀ। ਹੁਣ ਇੱਕ ਨਵੀਂ ਕਹਾਣੀ ਸਾਹਮਣੇ ਆਈ ਹੈ ਕਿ ਬਠਿੰਡਾ ਡਿਸਟ੍ਰਿਕਟ ਦੀ ਮੌੜ ਮੰਡੀ ਦਾ ਗੰਦੇ ਨਾਲੇ ਦਾ ਪਾਣੀ ਕੱਢਣ ਵਾਸਤੇ ਸੀਵਰੇਜ ਦੀਆਂ ਪਾਈਪਾਂ ਪਾਉਣ ਦਾ ਪ੍ਰੋਗਰਾਮ ਹੈ, ਸੀਵਰੇਜ ਭੇਜਣ ਦਾ ਪ੍ਰੋਗਰਾਮ ਹੈ। ਔਰ ਉਹ ਸੀਵਰੇਜ ਦਾ ਐਸਟੀਮੇਟ ਜੋ ਬਣਿਆ, ਉਹ ਬਠਿੰਡਾ ਰੋਡ ਦੇ ਬਿਲਕੁਲ ਨਾਲ ਪੈਰਲਲ ਜਾਣਾ ਸੀ, ਉਹਦਾ ਬਣਾਇਆ ਗਿਆ ਪ੍ਰੋਗਰਾਮ। ਰਸਤੇ 'ਚ ਅੱਗੋਂ ਕੀ ਰੁਕਾਵਟ ਆਈ, ਕੀ ਕਾਰਨ ਹੋਇਆ, ਤਾਂ ਪ੍ਰਸ਼ਾਸਨ ਨੇ ਉਸ ਨੂੰ ਮੋੜ ਕੇ ਪਿੰਡ ਘਸੋਆਣਾ ਪੈਂਦਾ ਹੈ, ਉਸ ਪਿੰਡ ਵੱਲ ਨੂੰ ਮੋੜਤਾ। ਔਰ ਉਹ ਅੱਗੇ ਦੋ ਪਿੰਡ ਦੱਸਦੇ ਨੇ ਕਿ ਦੋਵਾਂ ਪਿੰਡਾਂ ਦੇ ਵਿਚਕਾਰ ਦੀ ਗੰਦੇ ਨਾਲੇ ਦਾ ਪਾਣੀ ਲਿਜਾਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸਭ ਤੋਂ ਪਹਿਲੀ ਤਾਂ ਗੱਲ ਹੈ ਕਿ ਪਿੰਡ ਦੀ ਮੰਗ ਹੈ ਇਹ ਕਿ ਜਿੱਧਰ ਦੀ ਤੁਹਾਡਾ ਐਸਟੀਮੇਟ ਹੈ, ਜਿੱਧਰ ਦੀ ਤੁਹਾਡਾ ਪਹਿਲਾਂ ਪ੍ਰੋਗਰਾਮ ਬਣਿਆ, ਉੱਧਰ ਦੀ ਲੈ ਕੇ ਜਾਓ। ਅਗਰ ਉੱਧਰੋਂ ਬਦਲਣਾ ਪੈ ਰਿਹਾ ਹੈ ਤਾਂ ਪਿੰਡ ਇਸ ਗੱਲ ਤੇ ਵੀ ਸਹਿਮਤ ਹੈ, ਜੋ ਮੈਨੂੰ ਰਿਪੋਰਟ ਮਿਲੀ ਹੈ, ਕਿ ਬਈ ਇਹਨੂੰ ਤੁਸੀਂ ਬਾਹਰ ਦੀ ਕੱਢ ਦਿਓ, ਲੰਘਾ ਦਿਓ, ਸਾਡੇ ਫਿਰਨੀ ਤੋਂ ਦੀ ਲੰਘਾ ਦਿਓ। ਤੇ ਫਿਰਨੀ ਤੋਂ ਦੀ ਲੰਘਾਉਣ ਦੀ ਬਜਾਏ ਇਸ ਸਰਕਾਰ ਦਾ, ਭਗਵੰਤ ਮਾਨ ਜੀ ਦੀ ਸਰਕਾਰ ਦਾ, ਬਦਲਾਅ ਵਾਲੀ ਸਰਕਾਰ ਦਾ ਪ੍ਰਬੰਧ ਇਹ ਕਰ ਰਿਹਾ ਉੱਥੇ ਕਿ ਪਿੰਡ ਦੇ ਵਿਚਕਾਰ ਦੀ ਲੰਘਾਉਣਾ ਹੈ, ਬਾਹਰ ਦੀ ਨਹੀਂ ਕੱਢਣਾ। ਅੱਜ ਪਿੰਡ ਨੇ ਇਕੱਠ ਕੀਤਾ, ਸੁਬਹ ਸਵਖਤੇ ਆ ਕੇ ਫੋਰਸਸ ਨੇ ਪਿੰਡ ਦੇ ਨੂੰ ਘੇਰਾ ਪਾ ਕੇ ਅੱਧੇ ਕੁ ਦੇ ਕਰੀਬ ਪਿੰਡ ਨੂੰ ਥਾਣੇ 'ਚ ਬੰਦ ਕਰਤਾ, ਸਾਡੀ ਲੀਡਰਸ਼ਿਪ ਬੰਦ ਕਰਤੀ ਔਰ ਉੱਥੇ ਧੱਕੇ ਨਾਲ ਮਤਲਬ ਉਹ ਉਸ ਪਾਈਪ ਨੂੰ ਲੰਘਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਲੋਕੋ, ਅੰਦਾਜ਼ਾ ਲਾਓ ਖਾਂ ਭਲਾ, ਕੀ ਇਹ ਇਨਸਾਫ ਵਾਲੀ ਸਰਕਾਰ ਹੈ? ਕੀ ਇਨਸਾਫ ਮਿਲ ਰਿਹਾ ਹੈ? ਕੀ ਫਿਰ ਇਹਦੇ ਖਿਲਾਫ ਅੱਜ ਲੋਕ ਨਾ ਉੱਠਣ? ਅੱਜ ਉਹ ਪਿੰਡ ਦੀ ਮਦਦ ਕਰਨ ਵਾਸਤੇ ਆਂਢ ਗੁਆਂਢ ਦੇ, ਆਸ ਪੜੋਸ ਦੇ ਲੋਕਾਂ ਨੂੰ ਨਹੀਂ ਉੱਠਣਾ ਚਾਹੀਦਾ? ਜਿਹੜੇ ਪਿੰਡ ਦੇ ਲੋਕ ਇਹ ਕਹਿ ਰਹੇ ਨੇ ਕਿ ਇਹਨੂੰ ਅਸੀਂ ਰੋਕਦੇ ਨਹੀਂ, ਇੱਕ ਪਾਸੇ ਦੀ ਲੰਘਾ ਲਓ, ਇੱਕ ਸਾਈਡ ਤੋਂ ਲੰਘਾਉਣ ਦੀ ਬਜਾਏ ਬਜੇ ਦੇ ਪ੍ਰਸ਼ਾਸਨ ਕਿ ਅਸੀਂ ਵਿਚਾਲ ਦੀ ਲੰਘਾਉਣਾ ਹੈ, ਤਾਂ ਫਿਰ ਅੰਦਾਜ਼ਾ ਲਾ ਕੇ ਦੱਸੋ ਕਿ ਕੀ ਇਹ ਹਾਲਾਤ ਮੰਗ ਨਹੀਂ ਕਰਦੇ ਕਿ ਆਪਾਂ ਸਾਰੇ ਉੱਠ ਕੇ ਉਸ ਪਿੰਡ ਦੀ ਮਦਦ ਤੇ ਖੜ੍ਹੇ ਹੋਈਏ? ਤੇ ਜਦੋਂ ਖੜ੍ਹੇ ਹੋਵਾਂਗੇ ਤਾਂ ਫਿਰ ਇਹ ਭਗਵੰਤ ਮਾਨ ਇਹ ਕਹਿੰਦਾ ਹੈ ਕਿ ਲਓ ਜੀ, ਇਹ ਤਾਂ ਹਰੇਕ ਗੱਲ ਗੱਲ ਤੇ ਧਰਨਾ ਦਿੰਦੇ ਨੇ, ਇਹ ਤਾਂ ਫੈਕਟਰੀਆਂ ਦੇ ਖਿਲਾਫ ਧਰਨੇ ਦਿੰਦੇ ਨੇ, ਇਹ ਤਾਂ ਦੇਸ਼ ਦੀ ਜਾਂ ਸਟੇਟ ਦੀ ਡਿਵੈਲਪਮੈਂਟ ਨਹੀਂ ਹੋ ਰਹੀ। ਆਹ ਯਾਰ ਡਿਵੈਲਪਮੈਂਟ ਹੈ ਕਿ ਇੱਕ ਸ਼ਹਿਰ ਦਾ ਗੰਦਾ ਪਾਣੀ ਤੁਸੀਂ ਇੱਕ ਪਿੰਡ ਦੇ ਵਿੱਚ ਦੀ ਲੰਘਾ ਰਹੇ ਹੋ? ਪਿੰਡ ਸਹਿਮਤ ਹੈ, ਇਹਨੂੰ ਪਾਸੇ ਦੀ ਕਰ ਦਿਓ। ਤੁਸੀਂ ਪਾਸੇ ਦੀ ਕਰਵਾਉਣ ਦੀ ਬਜਾਏ ਉਹਨੂੰ ਬਜੇ ਦੋ ਕਿ ਅਸੀਂ ਉਹਦੇ ਵਿੱਚ ਦੀ ਲੰਘਾਉਣਾ ਹੈ। ਇਸ ਧੱਕੇਸ਼ਾਹੀ ਦੇ ਖਿਲਾਫ ਲੋਕੋ ਉੱਠਣਾ ਪਏਗਾ, ਹਰ ਇੱਕ ਇਨਸਾਫ ਪਸੰਦ ਲੋਕਾਂ ਨੂੰ ਉੱਠਣਾ ਪਏਗਾ।
ਔਰ ਅਸੀਂ ਚੇਤਾਵਨੀ ਦਿੰਦੇ ਹਾਂ ਪੰਜਾਬ ਸਰਕਾਰ ਨੂੰ ਕਿ ਧੱਕੇਸ਼ਾਹੀ ਅਗਰ ਬੰਦ ਨਾ ਹੋਈ ਤਾਂ ਅਸੀਂ ਘਰੇ ਟਿਕ ਕੇ ਨਹੀਂ ਬੈਠਣਗੇ ਲੋਕ, ਲੋਕ ਇਸ ਲੜਾਈ ਨੂੰ ਲੜਨਗੇ ਔਰ ਸਾਨੂੰ ਸਾਡੇ ਲੋਕਾਂ ਦੀ ਮਦਦ ਲਈ ਮੈਦਾਨ ਦੇ ਵਿੱਚ ਉਤਰਨਾ ਪਏਗਾ। ਫਿਰ ਤੁਸੀਂ ਕਹਿੰਦੇ ਹੋ ਸੜਕਾਂ ਰੋਕਦੇ ਆ, ਹੁਣ ਉਹ ਆਰਾਮ ਨਾਲ ਰਿਕੁਐਸਟਾਂ, ਬੇਨਤੀਆਂ ਡਿਪਟੀ ਕਮਿਸ਼ਨਰ ਨੂੰ ਕਰ ਚੁੱਕੇ ਨੇ, ਐਮਐਲਏ ਨੂੰ ਕਰ ਚੁੱਕੇ ਆ, ਐਮਐਲਏ ਤੇਰਾ ਬਾਜ਼ਿਦ ਹੈ ਕਿ ਨਹੀਂ ਇੱਥੋਂ ਦੀ ਲੰਘਾਉਣੀ ਹੈ, ਤਾਂ ਫਿਰ ਜੇ ਇਹ ਬਾਜ਼ਿਦ ਹੈ ਤਾਂ ਫਿਰ ਲੋਕਾਂ ਨੂੰ ਇਹਦਾ ਮਤਲਬ ਲਤਾੜਿਆ ਜਾ ਰਿਹਾ ਹੈ, ਲੋਕਾਂ ਨੂੰ ਕੁਚਲਿਆ ਜਾ ਰਿਹਾ ਹੈ। ਇਹ ਤੇ ਫਿਰ ਲੋਕਾਂ ਨੂੰ ਕੁਚਲਣ ਨਹੀਂ ਲੋਕ ਦੇਣਗੇ, ਲੋਕ ਉੱਠਣਗੇ, ਲੋਕ ਖੜੇ ਹੋਣਗੇ, ਫਿਰ ਤੁਸੀਂ ਜੋ ਕਹਿਣਾ ਕਹਿ ਲਿਓ। ਸੋ ਮੇਰੀ ਲੋਕਾਂ ਨੂੰ ਬੇਨਤੀ ਆ ਭਰਾਵੋ, ਬਾਅਦ ਦੇ ਵਿੱਚ ਇਹਨਾਂ ਦੇ ਮਗਰ ਲੱਗ ਕੇ ਕਹਿੰਦੇ ਆ ਵੀ ਯੂਨੀਅਨ ਸੜਕਾਂ ਰੋਕਦੀ ਆ, ਯੂਨੀਅਨ ਸੜਕਾਂ ਰੋਕਦੀ ਆ, ਆਹ ਕਾਰਨ ਹੈ ਤਾਂ ਯੂਨੀਅਨ ਮੈਦਾਨ ਚ ਆਉਂਦੀ ਆ, ਤਾਂ ਯੂਨੀਅਨਾਂ ਨਾਲ ਲੜਨਾ ਪੈਂਦਾ ਹੈ। ਸੋ ਇਸ ਕਰਕੇ ਸਾਰੇ ਲੋਕਾਂ ਨੂੰ ਮੇਰੀ ਬੇਨਤੀ ਆ ਕਿ ਇਸ ਗੱਲ ਨੂੰ ਤਾਂ ਸਮਝੋ ਔਰ ਸਰਕਾਰ ਨੂੰ ਅਸੀਂ ਚੇਤਾਵਨੀ ਦਿੰਦੇ ਆ, ਬਠਿੰਡਾ ਪ੍ਰਸ਼ਾਸਨ ਨੂੰ ਚੇਤਾਵਨੀ ਦਿੰਦੇ ਆ ਕਿ ਅਜਿਹੀ ਹਰਕਤ ਤੋਂ ਬਾਜ਼ ਆਵੇ ਸਰਕਾਰ, ਇਹ ਬਰਦਾਸ਼ਤ ਨਹੀਂ ਕੀਤਾ ਜਾਏਗਾ। ਔਰ ਜਿਹੜੇ ਲੋਕ ਪਿੰਡ ਦੇ ਅਰੈਸਟ ਕੀਤੇ ਨੇ ਉਹਨਾਂ ਨੂੰ ਤੁਰੰਤ ਰਿਹਾ ਕਰਨ, ਫੜੇ ਹੋਏ ਆਗੂਆਂ ਨੂੰ ਤੁਰੰਤ ਰਿਹਾ ਕਰਨ, ਨਹੀਂ ਤਾਂ ਫਿਰ ਮਜਬੂਰਨ ਸਾਨੂੰ ਸਖਤ ਐਕਸ਼ਨ ਕਰਨਾ ਪਏਗਾ। ਫਿਰ ਜ਼ਿੰਮੇਵਾਰੀ ਸਾਰੀ ਦੀ ਸਾਰੀ ਬਠਿੰਡਾ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਦੀ ਹੋਏਗੀ। ਅਗਰ ਲੋਕਾਂ ਨੂੰ ਇਹ ਕਰਨਾ ਪੈਂਦਾ ਹੈ ਤਾਂ ਫਿਰ ਜਨਤਾ ਨੂੰ ਮੇਰੀ ਅਪੀਲ ਹੈ ਦੋਸਤੋ, ਤੁਸੀਂ ਵੀ ਸਾਰੇ ਉਸ ਵਕਤ ਦੇ ਉੱਤੇ ਘਰੇ ਨਾ ਬੈਠੋ, ਆਓ ਫਿਰ ਆਪਾਂ ਰਲ ਕੇ ਉਹਨਾਂ ਵੀਰਾਂ ਨੂੰ ਇਨਸਾਫ ਦਵਾਈਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।